ਦੱਸ ਦਈਏ ਕਿ ਫਗਵਾੜਾ ਦੀ ਪਰੋਫੈਸਰ ਕਲੋਨੀ ਗਲੀ ਨੰਬਰ 4 ਵਿੱਚ ਤਿੰਨ ਚੋਰ ਟੋਇਟਾ ਕਾਰ ਚੋਰੀ ਕਰਕੇ ਉੱਥੋਂ ਫਰਾਰ ਹੋ ਗਏ। ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਕਾਰ ਮਾਲਕ ਸੁਰੇਸ਼ ਕੁਮਾਰ ਨੇ ਗੱਲਬਾਤ ਦੌਰਾਨ PHAGWARA EXPRESS NEWS channel ਨੂੰ ਦੱਸਿਆ ਕਿ ਸਵੇਰੇ ਤਿੰਨ ਚੋਰ ਆਪਣੀ ਗੱਡੀ ਵਿੱਚ ਆਉਂਦੇ ਹਨ, ਜਿਸ ਵਿੱਚੋਂ ਦੋ ਚੋਰ ਉਤਰਦੇ ਹਨ। ਮੌਕੇ ਤੇ ਜਦੋਂ ਕਾਰ ਸਟਾਰਟ ਨਹੀਂ ਹੋਈ ਤਾਂ ਉਹ ਕਾਰ ਨੂੰ ਰੱਸੀ ਬੰਨ੍ਹ ਕੇ ਸੁਖਚੈਨ ਸਾਹਿਬ ਵੱਲ ਲੈ ਜਾਂਦੇ ਹਨ। ਮੌਕੇ ਤੇ ਪਹੁੰਚੀ ਪੁਲਿਸ ਟੀਮ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੇਖੋ ਪੂਰਾ ਮਾਮਲਾ ਇਸ ਪੂਰੀ ਵੀਡੀਓ ਦੇ ਅੰਦਰ। PHAGWARA EXPRESS NEWS channel ਤੋਂ ਵਿਨੋਦ ਸ਼ਰਮਾ ਦੀ ਇਹ ਖਾਸ ਰਿਪੋਰਟ।
ਨਾਮ ਸੁਰੇਸ਼ ਕੁਮਾਰ ਸ਼ਰਮਾ ਹੈ। ਮੈਂ ਪਰੋਫੈਸਰ ਕਲੋਨੀ 128 ਨੰਬਰ ਮਕਾਨ, ਗਲੀ ਨੰਬਰ 4 ਦਾ ਰਹਿਣ ਵਾਲਾ ਹਾਂ। ਅੱਜ ਸਵੇਰੇ ਤਕਰੀਬਨ 4:10 ਮਿੰਟ ਤੇ ਮੇਰੀ ਗੱਡੀ ਟੋਇਟਾ ETIOS PB 09U 1402 ਚੋਰੀ ਹੋ ਗਈ ਹੈ। ਵਾਰਦਾਤ ਨੂੰ ਇਲਜ਼ਾਮ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਦਿੱਤਾ ਗਿਆ ਹੈ। ਤਕਰੀਬਨ 4:10 ਮਿੰਟ ਤੇ ਤਿੰਨ ਚੋਰ ਵਰਨਾ ਗੱਡੀ 'ਚ ਆਏ ਨੇ, ਜਿਹਦੀ ਕਿ ਰਿਕਾਰਡਿੰਗ ਸੀਸੀਟੀਵੀ ਕੈਮਰਾ ਵਿੱਚ ਮੌਜੂਦ ਹੈ। ਉਹਨਾਂ ਵਿੱਚੋਂ ਦੋ ਚੋਰ ਉਤਰੇ ਨੇ। ਉਹਨਾਂ ਨੇ ਗੱਡੀ ਨੂੰ ਉੱਥੋਂ ਚੁਰਾ ਕੇ ਪੈਦਲ ਹੀ ਗੱਡੀ ਨੂੰ ਲੈ ਗਏ ਨੇ ਵਾਕ ਕਰਕੇ। ਉਸ ਤੋਂ ਬਾਅਦ ਉਹਨਾਂ ਨੇ ਵਰਨਾ ਗੱਡੀ ਦੇ ਨਾਲ ਮੇਰੀ ਗੱਡੀ ਰੱਸੇ ਨਾਲ ਬੰਨ੍ਹ ਕੇ ਸੁਖਚੈਨ ਵਾਲਾ ਰੋਡ ਤੋਂ ਵਾਪਸ ਲੈ ਕੇ ਗਏ ਨੇ। ਉਹਨਾਂ ਦੇ ਆਉਣ ਦੀ ਤੇ ਗੱਡੀ ਚੋਰੀ ਤੋਂ ਬਾਅਦ ਦੀ ਦੋਨਾਂ ਦੀ ਸੀਸੀਟੀਵੀ ਕੈਮਰਾ ਦੇ ਵਿੱਚ ਵੀਡੀਓ ਮੌਜੂਦ ਹੈ। ਇਸ ਤੋਂ ਬਾਅਦ ਮੈਂ ਸਿਟੀ ਥਾਣਾ ਦੇ ਵਿੱਚ ਅੱਜ ਸਵੇਰੇ ਕੰਪਲੇਂਟ ਕੀਤੀ ਸੀ ਤੇ ਉੱਥੇ ਦੇ ਰਿਪਰੈਜ਼ੈਂਟੇਟਿਵ ਨੇ ਵਿਜ਼ਿਟ ਵੀ ਕੀਤਾ ਤੇ ਘਟਨਾ ਤੇ ਉਹਨਾਂ ਨੇ ਸਾਰਾ ਵੀਡੀਓ ਵੀ ਲੈ ਕੇ ਗਏ ਨੇ। ਤੇ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਹਾਂ ਕਿ ਮੇਰੀ ਗੱਡੀ ਲੱਭਣ ਦੇ ਵਿੱਚ ਮਦਦ ਕੀਤੀ ਜਾਵੇ ਤੇ ਜਿੰਨੀ ਜਲਦੀ ਹੋ ਸਕਦਾ ਹੈ ਮੈਨੂੰ ਗੱਡੀ ਦੁਬਾਰਾ ਪਹੁੰਚਾਈ ਜਾਵੇ। ਧੰਨਵਾਦ। ਨਾਮ ਸੁਰੇਸ਼ ਕੁਮਾਰ ਸ਼ਰਮਾ ਹੈ। ਮੈਂ ਪਰੋਫੈਸਰ ਕਲੋਨੀ 128 ਨੰਬਰ ਮਕਾਨ, ਗਲੀ ਨੰਬਰ 4 ਦਾ ਰਹਿਣ ਵਾਲਾ ਹਾਂ। ਅੱਜ ਸਵੇਰੇ ਤਕਰੀਬਨ 4:10 ਮਿੰਟ ਤੇ ਮੇਰੀ ਗੱਡੀ ਟੋਇਟਾ ETIOS PB 09U 1402 ਚੋਰੀ ਹੋ ਗਈ ਹੈ। ਵਾਰਦਾਤ ਨੂੰ ਇਲਜ਼ਾਮ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਦਿੱਤਾ ਗਿਆ ਹੈ। ਤਕਰੀਬਨ 4:10 ਮਿੰਟ ਤੇ ਤਿੰਨ ਚੋਰ ਵਰਨਾ ਗੱਡੀ 'ਚ ਆਏ ਨੇ, ਜਿਹਦੀ ਕਿ ਰਿਕਾਰਡਿੰਗ ਸੀਸੀਟੀਵੀ ਕੈਮਰਾ ਵਿੱਚ ਮੌਜੂਦ ਹੈ। ਉਹਨਾਂ ਵਿੱਚੋਂ ਦੋ ਚੋਰ ਉਤਰੇ ਨੇ। ਉਹਨਾਂ ਨੇ ਗੱਡੀ ਨੂੰ ਉੱਥੋਂ ਚੁਰਾ ਕੇ ਪੈਦਲ ਹੀ ਗੱਡੀ ਨੂੰ ਲੈ ਗਏ ਨੇ ਵਾਕ ਕਰਕੇ। ਉਸ ਤੋਂ ਬਾਅਦ ਉਹਨਾਂ ਨੇ ਵਰਨਾ ਗੱਡੀ ਦੇ ਨਾਲ ਮੇਰੀ ਗੱਡੀ ਰੱਸੇ ਨਾਲ ਬੰਨ੍ਹ ਕੇ ਸੁਖਚੈਨ ਵਾਲਾ ਰੋਡ ਤੋਂ ਵਾਪਸ ਲੈ ਕੇ ਗਏ ਨੇ। ਉਹਨਾਂ ਦੇ ਆਉਣ ਦੀ ਤੇ ਗੱਡੀ ਚੋਰੀ ਤੋਂ ਬਾਅਦ ਦੀ ਦੋਨਾਂ ਦੀ ਸੀਸੀਟੀਵੀ ਕੈਮਰਾ ਦੇ ਵਿੱਚ ਵੀਡੀਓ ਮੌਜੂਦ ਹੈ।
ਇਸ ਤੋਂ ਬਾਅਦ ਮੈਂ ਸਿਟੀ ਥਾਣਾ ਦੇ ਵਿੱਚ ਅੱਜ ਸਵੇਰੇ ਕੰਪਲੇਂਟ ਕੀਤੀ ਸੀ ਤੇ ਉੱਥੇ ਦੇ ਰਿਪਰੈਜ਼ੈਂਟੇਟਿਵ ਨੇ ਵਿਜ਼ਿਟ ਵੀ ਕੀਤਾ ਤੇ ਘਟਨਾ ਤੇ ਉਹਨਾਂ ਨੇ ਸਾਰਾ ਵੀਡੀਓ ਵੀ ਲੈ ਕੇ ਗਏ ਨੇ। ਤੇ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਹਾਂ ਕਿ ਮੇਰੀ ਗੱਡੀ ਲੱਭਣ ਦੇ ਵਿੱਚ ਮਦਦ ਕੀਤੀ ਜਾਵੇ ਤੇ ਜਿੰਨੀ ਜਲਦੀ ਹੋ ਸਕਦਾ ਹੈ ਮੈਨੂੰ ਗੱਡੀ ਦੁਬਾਰਾ ਪਹੁੰਚਾਈ ਜਾਵੇ। ਧੰਨਵਾਦ।